ਇਹ ਹਾਦਸਾ ਰਾਤ ਤਾਂ ਠੀਕ ਸੀ, ਮਤਲਬ ਜਦੋਂ ਕੋਈ ਟਰਾਲੀ ਟੱਪੀ ਤੂੜੀ ਵਾਲੀ, ਉਹ ਉਹ ਉਹਦੇ ਕਰਕੇ ਹੋਇਆ। ਸਵੇਰੇ ਤੜਕੇ ਆ ਕੇ ਵੇਖਿਆ ਤੇ ਆ ਮਤਲਬ ਲ- ਲਾ- ਅੱਗੋਂ ਲਾਤੇ ਵੀ ਕੋਈ ਡਿੱਗ ਨਾ ਪਵੇ। ਇਹ ਖੋਖਲਾ ਬੜਾ ਹੋਇਆ ਵੇ, ਮੇਰੇ ਖਿਆਲ ਇਹ ਘੱਟੋ ਘੱਟ ਪੰਦਰਾਂ ਫੁੱਟ ਖੋਖਲਾ ਹੈ ਥੱਲੋਂ।
ਇਹ ਕਿਸ ਤਰ੍ਹਾਂ ਸਮੱਸਿਆ ਸਰ ਇਸ ਨਾਲ ਆ ਰਹੀ ਹੈ ਆਉਣ ਜਾਣ ਵਾਲੇ ਸ਼ਹਿਰ ਵਾਸੀਆਂ ਨੂੰ?
ਇਹ ਆਉਣ ਜਾਣ ਵਾਲੇ ਮਤਲਬ ਕਿ ਆਪੇ ਖੋਖਲਾ ਹੋਇਆ ਪਿਆ, ਜੇ ਖਤਰੇ ਦਾ ਘਰ ਹੈਗਾ ਹੈ। ਹੈਂ। ਇਹ ਜਾਨੀ ਨੁਕਸਾਨ ਵੀ ਹੋ ਸਕਦਾ।
ਇਹ ਕੀ ਕਹਿਣਾ ਚਾਹੋਗੇ ਜੀ ਪ੍ਰਸ਼ਾਸਨ ਨੂੰ ਇਸ ਬਾਰੇ?
ਅਤੇ ਪ੍ਰਸ਼ਾਸਨ ਨੂੰ ਇਹ ਕਹਿਣਾ, ਮਹਿਕਮੇ ਨੂੰ ਇਹ ਕਹਿਣਾ ਵੀ ਇਹ ਜਿਹੜਾ ਹੈਗਾ ਸਹੀ ਤਰੀਕੇ ਨਾਲ ਇਹਨੂੰ ਚੈੱਕ ਕੀਤਾ ਜਾਵੇ ਤੇ ਬਣਾਇਆ ਜਾਵੇ।
ਕਿਉਂ ਇਸ ਤਰ੍ਹਾਂ ਸੜਕ ਬਹਿ ਗਈ ਹੈ ਸਰ? ਆਉਣ ਜਾਣ ਵਾਲੇ ਲੋਕ ਵੀ ਨਹੀਂ ਰੁਕ ਰਹੇ, ਨਾ ਸੜਕ ਬੰਦ ਹੋ ਰਹੀ। ਇਸ ਨਾਲ ਕਿੰਨੀ ਕੁ ਵੱਡਾ ਹਾਦਸਾ ਵਾਪਰ ਸਕਦਾ ਆਉਣ ਵਾਲੇ ਸਮੇਂ 'ਚ?
ਹਾਦਸਾ ਤਾਂ ਬਹੁਤ ਤਗੜਾ ਵਾਪਰ ਸਕਦਾ ਸੀ ਜੇ ਮਤਲਬ ਕਿ ਦੂਜਾ ਆ ਨਾ ਬੈਰੀਅਰ ਨਾ ਰੱਖਦੇ ਤਾਂ। ਇਹ ਬੈਰੀਅਰ ਰੱਖਣ ਕਰਕੇ ਮਤਲਬ ਕਿ ਬੱਚਤ ਹੋ ਗਈ, ਨਹੀਂ ਤਾਂ ਇਹ ਇੱਥੇ ਤਾਂ ਖਰੇ ਮਤਲਬ ਕਿ ਦੂਜਾ ਜਾਨੀ ਨੁਕਸਾਨ ਬਹੁਤ ਤਗੜਾ ਹੋਣਾ ਸੀ। ਮਹਿਕਮੇ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਹਨੂੰ ਜਲਦ ਤੋਂ ਜਲਦ ਸਹੀ ਕੀਤਾ ਜਾਵੇ।
ਇੱਧਰਲੇ ਪਾਸੇ ਆ ਯਾਰ। ਟੱਪ ਜਾਂਦਾ ਇੱਥੇ ਹੀ ਬਹਿ ਜਾਣਾ ਥੱਲੇ ਸਿੱਧਾ ਵੱਡਾ ਸਾਰੀ।